ਦੇਖ ਲਓ, ਇੱਕ ਆਪਾਂ ਬਿਮਾਰ ਪਏ ਤੇ ਦੂਸਰਾ ਕਲਰ ਵਾਲਿਆਂ ਦਾ ਪੰਗਾ, ਬੜੀ ਔਖਾ ਲੱਗਦਾ ਮੈਨੂੰ ਤਾਂ। ਕੁਛ ਸਮਾਨ ਮੈਂ ਇੱਧਰ ਵਾੜਿਆ ਹੈ ਨਾ, ਇੱਧਰ ਕਲਰ ਤਾਂ ਹੋ ਗਿਆ ਸੀਗਾ ਤੇ ਪਰ ਸਮਾਨ ਨਹੀਂ ਸੈੱਟ ਹੋਇਆ ਸੀ, ਕਿਉਂਕਿ ਉੱਧਰਲਾ ਸਮਾਨ ਲਿਆ ਕੇ ਫਿਰ ਇੱਧਰ ਰੱਖਿਆ। ਜੇ ਇੱਧਰ ਸੈੱਟ ਕਰਦੇ ਸੀ ਤਾਂ ਗੰਦ ਆਪਣਾ ਪੂਰਾ ਪੈਣਾ ਸੀ ਇੱਧਰ ਵੀ, ਹੈ ਨਾ। ਫਿਰ ਇਹ ਮੇਰੇ ਬੇਟੇ ਦੀਆਂ ਟਰੋਫੀਆਂ ਨੇ। ਹਰ ਕਲਾਸ ਦੇ ਵਿੱਚ, ਹਰ ਸਾਲ ਵਿੱਚ ਕਲਾਸ 'ਚੋਂ ਟਰੋਫੀਆਂ ਲੈਂਦਾ ਸੀਗਾ। ਦੇਖੋ ਕਿੰਨੀਆਂ ਟਰੋਫੀਆਂ ਮਿਲੀਆਂ ਉਹਨੂੰ, ਹੈ ਨਾ। ਦੇਖੋ ਤਾਂ ਇਹ ਸਾਡੇ ਪੂਰਾ ਖਿਲਾਰਾ, ਮੇਰੇ ਵਾਸਤੇ ਮੇਰੀ ਮਸ਼ੀਨ, ਲਾਈਟ ਵਗੈਰਾ ਉੱਧਰ ਹੀ ਰੱਖਿਆ। ਬੇਟੇ ਦੀਆਂ ਬੁੱਕਾਂ ਨੇ ਉਹ ਬਕਸਿਆਂ 'ਚ, ਕਿਉਂਕਿ ਉਹਨੇ ਬੁੱਕਾਂ ਮੰਗਾਈਆਂ ਜਾਂਦੀਆਂ ਪੜ੍ਹਨ ਲਈ। ਡੈਕ ਵਗੈਰਾ ਦਾ ਇੱਦਾਂ ਹੀ ਮੈਂ ਸਮਾਨ ਸੁੱਟ ਦਿੱਤਾ ਸੀ, ਮੈਂ ਰੱਖਿਆ, ਮਤਲਬ ਕਿ ਸੁੱਟਣ ਵਾਲਾ ਹਾਲ ਹੀ ਹੋ ਗਿਆ ਹੈ ਨਾ, ਜਦੋਂ ਹਲੇ ਕੋਈ ਖਿਲਾਰਾ ਪਿਆ। ਹੁਣ ਕਹਿੰਦੇ ਆ ਪਰਸੋਂ ਤੱਕ ਹੋਏਗਾ, ਫਿਰ ਸਾਰੇ ਸੈਟਿੰਗ ਬੈਟਿੰਗ ਹੋਏਗੀ। ਬਾਕੀ ਦਾ ਕਲਰ ਹੈ ਹੋ ਗਿਆ ਸੀ, ਡਰਾਇੰਗ ਰੂਮ ਸਾਰੇ ਹੋ ਗਏ। ਹੁਣ ਇਹ ਲੋਬੀ ਰਹਿੰਦੀ ਆ। ਇਹ ਫਿਰ ਮੂਹਰੋਂ ਮੈਂ ਸ਼ੋਕੇਸ ਵਗੈਰਾ ਸਾਰੇ ਢੱਕ ਤੇ, ਕਿਉਂਕਿ ਮੈਥੋਂ ਨਹੀਂ ਕੰਮ ਹੋ ਰਿਹਾ ਤੇ ਉਹ ਵਿਚਾਰੇ ਖੁਦ ਹੀ ਕਰ ਰਹੇ ਆ। ਤੇ ਇੱਧਰ ਦੇਖੋ, ਉਹਨਾਂ ਨੇ ਪੂਰਾ ਖਿਲਾਰਾ ਪਾ ਰੱਖਿਆ। ਇੱਧਰ ਇੱਕ ਸਾਈਡ ਤੇ ਮੈਂ ਬੋਲੀ ਕਰ ਲਓ, ਮੈਨੂੰ ਲੰਘਣਾ ਸੌਖਾ ਹੁੰਦਾ। ਇੱਥੇ ਮੇਰੇ ਬਾਬੇ ਹੁੰਦੇ ਸੀ, ਹੈ ਨਾ, ਗੁਟਕਾ ਸਾਹਿਬ ਬਾਬੇ ਹੁੰਦੇ, ਧੂਪ ਬੱਤੀ ਕਰਦੇ ਆਪਾਂ, ਇਹ ਹੁੰਦਾ ਇੱਥੇ। ਤੇ ਕਿਚਨ ਦਾ ਵੀ ਕੱਲ੍ਹ ਹੋ ਗਿਆ ਸੀ। ਤੇ ਮੈਂ ਤੁਹਾਨੂੰ ਦਿਖਾਵਾਂ ਜਿਹੜਾ ਸਮਾਨ ਸੁੱਟ ਸੁੱਟ ਕੇ ਆਪਾਂ, ਆਹ ਦੇਖੋ, ਸ਼ੀਸ਼ਿਆਂ ਤੇ ਵੀ ਛਿੱਟੇ ਪਏ ਹੋਏ ਨੇ। ਪਰ ਇੰਨਾ ਇੰਨਾ ਚੰਗਾ ਕਿ ਵਿਚਾਰੇ ਆਪਣੇ ਆਪ ਸੈਟਿੰਗ ਕਰ ਦਿੰਦੇ ਜਿੱਥੋਂ ਜਿੱਥੋਂ ਸਮਾਨ ਚੱਕਿਆ। ਫਰਸ਼ਾਂ ਦਾ ਦੇਖੋ, ਬੋਲਦੇ ਆਂਟੀ ਕੱਲ੍ਹ ਕੁਛ ਰਗੜ ਕੇ ਜਾਵਾਂਗੇ ਲਾਸਟ ਤੇ ਐਂਡ ਤੇ, ਹੈ ਨਾ। ਇਹ ਐਂਡ ਤੇ ਹੀ ਆਪਣਾ ਹੋਣਾ ਸਾਰਾ। ਤੇ ਹੁਣ ਇੱਧਰ ਦੇਖ ਲਓ, ਤੁਹਾਨੂੰ ਮੈਂ ਡਰਾਇੰਗ ਰੂਮ ਦੀ ਸ਼ਕਲ ਦਿਖਾਵਾਂ ਸਾਰੇ, ਕਿੱਦਾਂ ਭਰਿਆ ਪਿਆ ਵਿਚਾਰਾ, ਹੈ ਨਾ। ਤੇ ਕਿਉਂਕਿ ਜਦੋਂ ਕੰਮ ਕਰਨਾ ਤੇ ਫਿਰ ਥੋੜ੍ਹੀ ਬਹੁਤੀ ਤਾਂ ਹੁੰਦਾ ਹੀ ਆ। ਤੇ ਮੈਂ ਬੋਲੀ ਸੀ ਮੈਥੋਂ ਨਹੀਂ ਹੋਣਾ, ਤੇ ਵਿਚਾਰੇ ਜਿੱਥੋਂ ਜਿੱਥੋਂ ਸਮਾਨ ਚੁੱਕਦੇ ਆ, ਉੱਥੇ ਉੱਥੇ ਉਹ ਰੱਖ ਦਿੰਦੇ ਨੇ। ਕੋਈ ਜ਼ਿਆਦਾ ਮੈਨੂੰ ਪ੍ਰੋਬਲਮ ਤਾਂ ਹੈ ਨਹੀਂ, ਆਪਾਂ ਤਾਂ ਪਏ ਰਹਿੰਦੇ ਹਾਂ। ਤੇ ਉਹਨੇ ਡਾਈਨਿੰਗ ਟੇਬਲ ਦੀਆਂ ਕੁਰਸੀਆਂ ਵੀ ਇੱਥੇ ਲਿਆ ਕੇ ਰੱਖਤੀਆਂ ਉਹਨਾਂ ਨੇ। ਇਹ ਮੇਰਾ ਚੇਅਰ ਸੀ ਜਿਹੜੀਆਂ ਉੱਥੇ ਬੈਠਦੇ ਆਏ ਗਏ ਨੂੰ, ਐਂਟਰ 'ਤੇ ਬੈਠਦੇ ਆ, ਜਿਹਨੂੰ ਬਹਾਉਣਾ ਹੋਵੇ ਕਿ ਉੱਥੇ ਚਾਹ ਪਾਣੀ ਪਿਲਾ ਕੇ ਮੋੜਨਾ, ਡਰਾਇੰਗ ਰੂਮ ਤੱਕ ਨਹੀਂ ਲਿਆਉਣਾ। ਤੇ ਉਹ ਫਿਰ ਉਹਨਾਂ ਲਈ ਚੇਅਰ ਨੇ ਦੋ, ਇਹ ਵਾਲੀ ਚੇਅਰ ਦੋ ਉਹ ਸਾਹਮਣੇ ਹੁੰਦੀ ਹੈ ਪਈ, ਉਹ ਤੇ ਐਂਟਰ ਵਾਲਾ ਗੇਟ ਹੈ ਨਾ ਸਾਹਮਣੇ, ਉਹਦੇ ਨਾਲ ਕੋਲੇ ਪਈਆਂ ਹੁੰਦੀਆਂ ਨੇ। ਸੈਟਿੰਗ ਤੋਂ ਬਾਅਦ ਤੁਹਾਨੂੰ ਮੈਂ ਦਿਖਾਵਾਂਗੀ ਕਿ ਸੈਟਿੰਗ ਕਿੱਦਾਂ ਦੀ ਹੋਈ ਫਿਰ, ਹੈ ਨਾ। ਇਹ ਵੀ ਦੇਖੋ, ਇੱਦਾਂ ਹੀ ਗਦਰ ਬਦਰ ਸਮਾਨ ਕਰਕੇ ਸੁੱਟਿਆ ਵਾ। ਕੁਛ ਚੇਅਰ ਇੱਧਰ ਤੇ ਕੁਛ ਇੱਧਰ ਇਹ ਸਮਾਨ ਰੱਖਿਆ ਹੋਇਆ। ਤੇ ਇਹਨੂੰ ਵੀ ਹਲੇ ਸੈੱਟ ਕਰਨਾ ਸੀ। ਸੈੱਟ ਦਾ ਮਤਲਬ ਇਹ ਇੱਕ ਲਾਈਟ ਵਾ, ਹੈ ਨਾ, ਕਿੰਨੀ ਸੋਹਣੀ ਲੱਗਦੀ ਹੈ ਮੈਨੂੰ, ਬਹੁਤ ਸੋਹਣੀ। ਬਹੁਤ ਗੰਦੀ ਜਿਹੀ ਸੀ, ਪਰ ਇਹਨਾਂ ਨੇ ਲੁੱਟ ਕੀਤੀ। ਇਹ ਫਿਰ ਇੱਥੇ ਆ ਕੇ ਨਾ ਇਹਨੂੰ ਉੱਪਰ, ਬਿਲਕੁਲ ਉੱਪਰ ਨੂੰ ਖੜ੍ਹੇ ਕਰਕੇ ਇਹਦੇ ਉੱਪਰ ਨੂੰ, ਹਾਂ, ਹੈਂਡ ਦੇ ਉੱਪਰ ਆ ਜੋ ਬਣਿਆ ਹੋਇਆ, ਇਹਦੇ ਉੱਪਰ ਲਾਈਟ ਇੱਦਾਂ ਖੜ੍ਹੀ ਕੀਤੀ ਜਾਏਗੀ ਤੇ ਇਹਦੇ ਵਿੱਚ ਬਲਬ ਲੱਗੇਗਾ ਫਿਰ, ਤੇ ਬਹੁਤ ਸੋਹਣੀ ਲੱਗਦੀ ਆ।
ਇੱਥੇ ਰੱਖੇ ਹੋਏ ਨੇ। ਦੇਖੋ ਖਲਾਰਾ, ਮੈਨੂੰ ਖਲਾਰਾ ਭੈੜਾ ਬਹੁਤ ਲੱਗ ਰਿਹਾ, ਪਰ ਕੀ ਕਰੀਏ, ਸਫਾਈ ਕਰਾਉਣੀ। ਕੋਈ ਆ ਗਿਆ। ਤੇ ਮੇਰੇ ਵਿਚਾਰੇ ਗੁੱਡੇ ਦਾ ਵੀ ਹਾਲ ਦੇਖ ਲਓ, ਇਹ ਵੀ ਜਵਾਕ ਬੌਂਦਲ ਗਿਆ ਹਨਾ। ਇਹ ਲਾਈਟਾਂ ਰੱਖੀਆਂ ਸੀ, ਇੱਕ ਤਾਂ ਤੋੜ ਗਿਆ ਸੀਗਾ ਆਪਣੇ। ਗੈਸਟ ਆਇਆ, ਯਾਦ ਕਰਾ ਕੇ ਗਿਆ, ਮੈਂ ਆਇਆ। ਬੱਚੇ ਹਨ, ਬੱਚੇ ਸ਼ਰਾਰਤੀ ਹੁੰਦੇ ਨੇ, ਬੱਚੇ ਰੱਬ ਦਾ ਰੂਪ ਹੁੰਦੇ ਨੇ। ਇਹ ਆਪਣੀ ਸਾਈਕਲ ਆ, ਹੁਣ ਆਪਾਂ ਬਿਮਾਰ ਆ, ਨਹੀਂ ਚਲਾਉਂਦੇ। ਪਹਿਲਾਂ ਤਾਂ ਮੈਂ ਇੱਥੇ 10 ਕੁ ਮਿੰਟ ਲਾਉਂਦੀ ਹੁੰਦੀ। ਸਾਰੀ ਸਮਾਨ ਦੀ ਸੈਟਿੰਗ ਦੇਖੋ, ਮਨੀ ਪਲਾਂਟ ਵੀ ਸੁੱਕ ਗਿਆ, ਇਹ ਪਤਾ ਨਹੀਂ ਕਿਉਂ ਸੁੱਕਿਆ, ਇਹਨੂੰ ਕੀ ਪੈ ਗਈ ਬਿਮਾਰੀ, ਕੱਢ ਦਿਆਂਗੇ ਹਨਾ। ਇਹ ਮੇਰੇ ਬੇਟੇ ਦਾ ਫੋਟੋ ਆ, ਜਦੋਂ ਮੇਰਾ ਬੇਟਾ ਸੀ 1 ਸਾਲ, ਮੈਂ ਤੁਹਾਨੂੰ ਜ਼ੂਮ ਕਰਕੇ ਬਸ ਇਹ ਦੁਕਾਨ ਜ਼ੂਮ ਕਰੋ, ਫਿਰ ਫੋਟੋ ਕਲੀਅਰ ਨਹੀਂ। ਇਹ ਸੀ 1 ਸਾਲ 2 ਮਹੀਨੇ ਤੇ 13 ਦਿਨ ਦਾ ਹਨਾ, ਉਸ ਟਾਈਮ ਦਾ ਇਹਦਾ ਇਹ ਪਿਕ ਵਾ, ਇਹ ਉਦੋਂ ਦਾ। ਇੱਥੇ ਮੇਰੇ ਹਸਬੈਂਡ ਦੀ ਫੋਟੋ ਵੀ ਹੈ, ਮੈਂ ਤੁਹਾਨੂੰ ਦਿਖਾਵਾਂ, ਬਹੁਤ ਪਹਿਲਾਂ ਦੀ ਪੁਰਾਣੀ ਫੋਟੋ ਇਹਨਾਂ ਦੀ। ਦੇਖੋ, ਇਹ 1974 ਕ 75 ਦੀ ਫੋਟੋ ਦੱਸਦੇ ਨੇ, ਉਸ ਟਾਈਮ ਦੀ ਸੀਗੀ। ਤੇ ਹੁਣ ਤਾਂ ਦੇਖ ਲਓ ਬੰਦੇ ਦੀਆਂ ਰੂਹਾਂ ਕਿੱਦਾਂ ਦੀ ਕਿੱਦਾਂ ਹੋ ਜਾਂਦੀਆਂ ਨੇ। ਤੇ ਇਹ ਵੀ ਸਾਡੇ ਲਾਈਟ ਲੱਗੇ ਹੋਏ ਨੇ, ਕਈ ਕਲਰ ਦਿੰਦੀ ਹੈ ਲਾਈਟ, ਜਦੋਂ ਆਪਾਂ ਇਹਨੂੰ ਖਿੱਚ ਦਿੰਦੇ ਆ ਨਾ ਡੋਰ ਜਿਹੀ ਨੂੰ, ਤਾਂ ਕਈ ਕਲਰ ਦਿੰਦੀ ਆ। ਤੇ ਉਧਰ ਵੀ ਹੈਗੀ ਇਹਦੇ ਨਾਲ ਦੀ ਲਾਈਟ। ਤੇ ਆਪਾਂ ਤੁਹਾਨੂੰ ਫੇਰ ਦਿਖਾਵਾਂਗੇ ਜਦੋਂ ਸਾਰੀ ਸੈਟਿੰਗ ਬੈਟਿੰਗ ਹੋ ਗਈ, ਉਦੋਂ ਦਿਖਾਵਾਂਗੇ। ਅੱਜ ਇੰਨਾ ਕੀ ਦਿਖਾਉਣਾ ਆਪਾਂ ਤੁਹਾਨੂੰ, ਹੋਰ ਜ਼ਿਆਦਾ ਨਹੀਂ ਕੁਛ ਬਣਿਆ ਮੈਥੋਂ। ਤੇ ਤੁਸੀਂ ਦੱਸਿਓ ਕਿ ਇੰਨਾ ਗਾਹ ਸਾਡਾ ਕਿੱਦਾਂ ਦਾ ਲੱਗਿਆ, ਖਲਾਰਾ ਮਤਲਬ ਕਿ ਖਲਾਰਾ ਕਿੱਦਾਂ ਦਾ ਲੱਗਿਆ। ਮੇਰਾ ਬੇਟਾ ਜਿੰਮ ਲਾਉਂਦਾ ਜਦੋਂ ਆਉਂਦਾ, ਉਹਦੇ ਡੰਬਲ ਵਗੈਰਾ ਵੀ ਰੱਖੇ ਹੋਏ ਨੇ, ਉਹ ਥੱਲੇ ਕੁਛ ਰੱਖਿਆ ਹੋਇਆ ਉਹਦਾ। ਤੇ ਫੇਰ ਦਿਖਾਵਾਂਗੇ ਤੁਹਾਨੂੰ ਆਪਾਂ ਬਾਅਦ ਦੇ ਵਿੱਚ। ਦੱਸਿਓ ਕਿੱਦਾਂ ਲੱਗਿਆ। ਜਿਉਂਦੇ ਵਸਦੇ ਰਹੋ। ਮੇਰੇ ਚੈਨਲ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ। ਖਲਾਰਾ ਪੂਰਾ।